ਲਓ ਜੀ ਗੁਰਿੰਦਰਾ, ਟੀ-ਸ਼ਰਟਾਂ ਤਾਂ ਲੈ ਲਈਆਂ ਆਪਾਂ।
ਹਾਂਜੀ ਹਾਂਜੀ।
ਤੇ ਟੀ-ਸ਼ਰਟਾਂ ਮੇਰੇ ਖਿਆਲ ਨਾਲ ਹੈ ਵੀ ਸੋਹਣੀਆਂ ਸਾਰੀਆਂ।
ਨਹੀਂ ਠੀਕ ਹੈ, ਵਧੀਆ ਆ, ਵੱਡੇ ਸਾਈਜ਼ ਆ ਸਾਰੇ।
ਸਾਰੀਆਂ ਨੇ, ਹਾਂ, ਵੱਡੇ ਸਾਈਜ਼ ਆ।
ਹਾਂ ਹਾਂ।
ਕੱਲੀ ਕੱਲੀ ਦਿਖਾ ਕੇ ਨਾ ਚੈੱਕ ਕਰਾ ਕੇ ਤੇ ਫਿਰ ਦੇਖਦੇ ਆ ਕੀ ਕੀ ਬਣਾਇਆ ਇਹਨਾਂ ਦੇ।
ਨਹੀਂ, ਵਧੀਆ ਚੀਜ਼ ਬਣਾਈ ਉਹਨੇ ਸਾਰੀ।
ਕੋਈ ਥੋੜੀਆਂ ਤੇ ਸਿੱਧੂ ਮੂਸੇ ਵਾਲੇ ਦੀਆਂ ਫੋਟੋਆਂ ਵਾ, ਕੁਝ ਮਹਾਰਾਜਾ ਰਣ- ਰਣਜੀਤ ਸਿੰਘ ਦੇ ਦਰਬਾਰ ਦੀਆਂ ਵਾ, ਕੋਈ ਪੰਜਾਬ ਦਾ ਨਕਸ਼ਾ ਵਾ।
ਆਹ ਤੇ ਕੁਝ ਮਹਾਰਾਜ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਚਲ
ਨਹੀਂ, ਵਧੀਆ ਸਾਰੀਆਂ, ਸਿੱਧੂ ਮੂਸੇ ਵਾਲੀਆਂ ਵੀ ਚੰਗੀਆਂ, ਸਾਰੀਆਂ ਵਧੀਆ ਬਣਾਈਆਂ ਨੇ।
ਸਾਰੀਆਂ ਵਧੀਆ ਬਣਾਈਆਂ।
ਹਾਂ, ਕੋਈ ਮਾਝਾ ਲਿਖਿਆ, ਕੋਈ ਮਝੈਲ ਲਿਖਿਆ।
ਹਾਂ ਹਾਂ, ਚਲੋ ਨਾਲੇ ਸਵੇਰੇ ਆਪਣੀ ਪਾਕਿਸਤਾਨ ਦੀ ਤਿਆਰੀ ਆ, ਉਹਦੇ ਬਾਰੇ ਦੱਸ ਭਰਾਵਾਂ ਨੂੰ ਥੋੜਾ ਬਹੁਤਾ, ਅੱਜ ਬਲੌਗ ਪਾਉਂਦੇ ਆ।
ਹਾਂ, ਸਾਰੀਆਂ ਠੀਕ ਆ। ਹਾਂਜੀ ਹਾਂਜੀ। ਸਵੇਰੇ ਆਪਾਂ ਕੋਈ ਛੇ ਕੁ ਵਜੇ ਨਾਲ ਘਰੋਂ ਚਾਲੇ ਪਾਉਣੇ ਆ,
ਹਾਂ, ਛੇ ਵਜੇ ਵਾਹਗੇ ਬਾਰਡਰ ਤੋਂ ਆਪਾਂ ਪਾਕਿਸਤਾਨ ਨੂੰ ਐਂਟਰੀ ਕਰਨੀ।
ਮਤਲਬ ਕੋਈ ਸਾਢੇ ਕੁ ਸੱਤ ਵਜੇ ਤੱਕ ਅਸੀਂ ਬਾ- ਬਾਘਾ ਬਾਰਡਰ ਪਹੁੰਚ ਜਾਂਗੇ।
ਬਿਲਕੁਲ ਬਿਲਕੁਲ।
ਕੰਟੀਨਿਊ ਨੂੰ ਲੈਣਾ ਅੰਮ੍ਰਿਤਸਰੋਂ।
ਬਲੌਗ ਅਸੀਂ ਉਧਰ ਦੇ ਜਾ ਕੇ ਪਾਉਂਦੇ ਰਹਿਣਾ ਵਾ ਤਕਰੀਬਨ ਹੀ। ਜਿਹੜੇ ਸਾਨੂੰ ਕੋਈ ਵੇਖਣ ਵਾਲੇ ਆ, ਕੋਈ ਪਿਆਰ ਕਰਨ ਵਾਲੇ ਆ, ਉਹ ਸਾਡੇ ਚੈਨਲ ਨੂੰ ਵੀ ਲਾਈਕ ਕਰਨ, ਸਬਸਕ੍ਰਾਈਬ ਕਰਨ ਤੇ ਲਾਈਕ ਕਰਨ।
ਬਿਲਕੁਲ ਬਿਲਕੁਲ। ਛੇ। ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ,
ਨਹੀਂ, ਕੋਈ ਗੱਲ ਨਹੀਂ, ਕੱਲ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਦਿਦਾਰਿਆਂ ਨੂੰ ਚੱਲਣਾ ਹੈ।
ਬਿਲਕੁਲ ਬਿਲਕੁਲ।
ਤੇ ਜੇ ਤੇ ਉੱਥੇ ਨੈਟਵਰਕ ਆਉਂਦਾ ਰਿਹਾ ਜਾਂ ਕੋਈ ਸਿਮ ਸੁਮ ਸਾਨੂੰ ਮਿਲ ਗਈ ਤੇ ਫੇਰ ਤੇ ਬਲੌਗ ਨਾਲੋਂ ਨਾਲ ਹੀ ਪਾਈ ਜਾਵਾਂਗੇ, ਫੋਟੋਆਂ ਨਾਲੋਂ ਨਾਲ ਪਾਵਾਂਗੇ ਵੀਡੀਓ ਬਣਾ ਕੇ।
ਮਿਲ ਗਈ। ਨਾਲ ਨਾਲ ਪਾਈ ਜਾ। ਬਿਲਕੁਲ ਬਿਲਕੁਲ।
ਤੇ ਜੇ ਨਾ ਮਿਲੀ ਤੇ ਫਿਰ ਕੋਈ ਗੱਲ ਨਹੀਂ, ਦਸਾਂ ਗਿਆਰਾਂ ਦਿਨਾਂ ਨੂੰ ਵਾਪਸੀ ਆ ਜਾਣਾ ਆਪਾਂ। ਫਿਰ ਆਣ ਕੇ ਫਿਰ ਇੱਥੇ ਅਸੀਂ ਲਗਾਤਾਰ ਕੋਈ ਦਸ ਵੀਹ ਦਿਨ ਅਸੀਂ ਤੇ ਝਾੜੀ ਲਾ ਕੇ ਰੱਖਣੀ ਆ।
ਹਮ, ਝੜੀ ਲਾ ਕੇ ਰੱਖਣੀ ਹੈ। ਹਾਂ, ਚਲੋ ਦਸ ਦਿਨ ਦਾ ਵੀਜ਼ਾ ਮਿਲਿਆ ਵਾ, ਜਾਂਦੇ ਆ, ਨਾਲੇ ਵੇਖਾਂਗੇ ਉੱਥੇ ਦਾ ਕੀ ਮਾਹੌਲ ਚਾਲ ਆ।
ਠੀਕ ਹੈ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਨਾਲੇ ਚਲੋ ਹੁਣ ਸਵੇਰੇ ਇਹ ਆ ਵੀ ਸਾਢੇ ਛੇ ਵਜੇ ਨਾਲ ਆਪਾਂ ਤੁਰ।
ਲੈ ਬਾਏ ਉੜਦਾ ਦਸ ਹਜ਼ਾਰ ਮਾਰੇ ਭਗਵੰਤ ਕਬੀਰ ਚੰਦਨ ਕਾ ਬਿਰਵਾ ਭਲਾ ਘੇਰੇ ਢਾਕ ਬਲਾਸ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਹੁਣ ਵੇਖੀ ਜਾਊ।
ਚੰਗੀ ਗੱਲ ਹੈ।
ਆ ਸਾਡੀ ਇੰਡੀਆ ਦੀ ਸਾਈਡ, ਦੂਸਰੀ ਸਾਈਡ ਤੇ ਪਾਕਿਸਤਾਨ ਦਾ ਫਲੈਗ ਆ। ਲਓ ਜੀ,
ਉਹ ਤੁਹਾਡਾ ਦੱਸ ਦਿੰਦਾ ਹੀ ਆ ਨਾ। ਇਹ ਪੰਜ ਦਸ
ਆ ਟਾਇਰਾਂ ਵਾਲੇ ਦਾ ਫਾਇਦਾ ਹੀ ਸਗੋਂ ਧੂ ਕੇ ਲੈ ਜੀਦਾ ਤੇ
ਅੱਗੇ ਜੇ ਸਾਡੇ ਪੰਜਾਬੀ ਪੁਲਿਸ ਮੁਲਾਜ਼ਮ ਹੁੰਦੇ ਤੇ ਫਿਰ ਭਾਵੇਂ ਆ ਹੀ ਦਿੰਦੇ ਵੀ ਦਸ ਲੱਖ।
ਆ ਤੇਰੇ ਤੇ ਮਿਲਣ ਆਏ ਆ।
ਹਾਂ, ਭਾਵੇਂ ਗਾਂਹ ਨਾ ਜਾਣ ਦੇਣ, ਤੂੰ ਕਹਿਣ ਡਿਆ ਤੇਰਾ ਹੀ ਆ, ਜਾਣ ਦੇਣਗੇ।
ਜਾਣ ਦੇਣਗੇ, ਉੱਥੇ ਰਸ਼ ਬੜਾ ਪਿਆ।
ਲੱਗਿਆ?
ਨਹੀਂ, ਪਹਿਲੀ ਵਾਰੀ ਲੱਗਿਆ ਜੀ।
ਪਹਿਲੀ ਵਾਰੀ ਲੱਗਿਆ। ਹੁਣ ਸਾਨੂੰ ਦੱਸਣਾ ਕਿ ਕਿੰਨਾ ਕੁ ਮਜ਼ਾ ਆ ਰਿਹਾ ਲਾਹੌਰ ਆ ਕੇ, ਕਿੰਨਾ ਕੀ ਕੀ ਸੁਣਿਆ ਅਸੀਂ ਲਾਹੌਰ ਬਾਰੇ, ਉਹ ਦੱਸੋ।
ਠੀਕ ਹੈ ਜੀ। ਆਪਣੇ ਬਾਰੇ ਵੀ ਦੱਸਣਾ, ਪਿੰਡ ਕਿਹੜਾ ਆਪਣਾ?
ਆਪ ਆਹੋ ਆਹੋ ਹਾਂਜੀ, ਦੱਸੋ।
ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ਹਿਰ ਹੈਗਾ ਜੀ ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ ਤੋਂ ਮੈਂ ਆਇਆ ਜੀ, ਤੇ ਮੈਂ ਪਹਿਲੀ ਵਾਰੀ ਲਾਹੌਰ ਵਿਜ਼ਿਟ ਕੀਤਾ ਆ। ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਬਹੁਤ ਦੇਰ ਦੀ ਮਨੋਕਾਮਨਾ ਸੀਗੀ ਵੀ ਜੋ ਸਿੱਖ ਦੋ ਟਾਈਮ ਅਰਦਾਸ ਕਰਦਾ ਆ ਵੀ ਸਾਨੂੰ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਬਖਸ਼ੋ। ਉਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਬਹੁਤ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਸਾਨੂੰ ਉਰੇ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ। ਸਾਨੂੰ ਉਰੇ ਬਹੁਤ ਵਧੀਆ ਜੋ ਮਹਿਮਾਨ ਨਵਾਜ਼ੀ ਕੀਤੀ, ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਦਿਲ ਖੁਸ਼ ਹੋ ਗਿਆ ਅੱਜ, ਬਹੁਤ ਜ਼ਿਆਦਾ ਵਧੀਆ ਲੱਗਿਆ।
ਐਡਾ ਵਧੀਆ ਬੰਦਾ, ਇੰਨੀ ਮਾਇਆ ਧਾਰੀ ਬੰਦਾ, ਸਾਰੀ ਰਿਕਾਰਡਿੰਗ ਰਿਕਾਰਡਿੰਗਾਂ ਕੰਡੇ ਜਾ ਮੈਂ ਮੈਨੂੰ ਵੀ ਵਰਖਾ
ਆ ਇਦਾਂ ਲਾਈਆਂ ਨੇ ਇਦਾਂ ਨਾ।
ਨਹੀਂ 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 ਭਰਾ, ਮੈਨੂੰ ਪਤਾ, ਮੈਂ ਨਿਆਣਾ ਥੋੜਾ।
ਉਹ ਭਰਾ ਰਿਕਾਰਡਿੰਗ
ਜਦੋਂ ਜਦੋਂ ਤੋਂ ਪਿਛਲੀ ਵਾਰੀ ਗਿਆ ਹਾਂ ਉਹਦੇ।
ਆਹੋ ਨਾ।
ਆ ਸਟੇਸ਼ਨ ਕਿਹੜੇ ਪਿੰਡ ਦਾ ਜੀ? ਸਟੇਸ਼ਨ ਹੈ? ਹਾਂ, ਵਾਘਾ ਸਟੇਸ਼ਨ ਹੀ ਹੈ ਜੇ। ਇਹਦੇ ਟ੍ਰੇਨ ਤੇ ਲੈ ਉਹ ਉੱਥੇ ਚਲੀਏ ਪਰੇ, ਬਾਅਦ ਚ ਬੈਠਨੇ ਆ, ਉਹ ਉੱਥੇ ਬਹਿ ਕੇ ਰੋਟੀ ਖਾਈਏ ਬਿਨਾਂ ਉਹ ਪਰਲੇ ਬੰਨੇ ਉਹ ਪੁਲ ਜੇ ਦੇ। ਟ੍ਰੇਨ ਤੇ ਅਜੇ ਫੁੱਲ ਫਲ ਲਾਉਣ ਡੇ ਆ, ਓਏ ਫੁੱਲ ਲਾਉਣ ਡੇ ਆ, ਉਹ ਪਰਲੇ ਬੰਨੇ ਉੱਥੇ ਬਹਿ ਜਾ। ਅੰਨੂ ਸਾਹਿਬ, ਚਾਹ ਕਿੱਥੇ ਆ? ਚਾਹ ਲੱਭੀ ਹੁਣ ਫਿਰ ਚਾਹ ਬਣਾ ਲਈਏ।
ਹਾਂ, ਠੀਕ ਆ।
ਲੈ ਵੀ ਪਾਕਿਸਤਾਨ ਆਏ ਹਾਂ ਤੇ ਚਾਹ ਲੱਭ ਗਈ ਜੀ ਉੱਥੇ, ਪੰਜਾਬ ਵਾਲੀ ਚਾਹ ਵਾ।
ਬੰਦਿਆਂ ਨੇ ਮਾਲ ਜਿਹੜਾ ਨਾ ਇੰਡੀਆ ਤੋਂ ਖਾਧਾ, ਇੱਥੇ ਆਣ ਕੇ ਤੁਰਿਆ
ਖਿੜਿਆ ਇੱਥੇ ਆਣ ਕੇ।
ਹੋਰ। ਹਾਂਜੀ ਆਂਟੀ।
ਤੁਹਾਡਾ ਵੀਰ ਜੀ ਨਾਂ ਕੀ ਆ?
ਚਰਨਜੀਤ ਸਿੰਘ, ਝੰਜੀਆਂ ਕਲਾਂ।
ਪਿੰਡ ਕਿਹੜਾ ਜੇ?
ਆਪਣਾ ਵੀਰੇ ਮਲਕੀਤ ਸਿੰਘ ਜੀ।
ਪੰਨੂ।
ਹਾਂਜੀ,
ਪਿੰਡ ਕੋਟਲਾ ਬਾਮਾ।
ਕੋਟਲਾ ਬਾਮਾ, ਠੀਕ ਠੀਕ ਹੈ। ਆ ਗੁਰਿੰਦਰ ਸਿੰਘ ਕੋਟਲੀ, ਕੋਟਲੀ ਸਾਹਿਬ ਆਪਣੇ ਇੰਟਰਵਿਊ ਦਿਓ ਥੋੜੀ ਜਿਹੀ।
ਸਤਿ ਸ਼੍ਰੀ ਅਕਾਲ ਸਰ, ਸਰ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ? ਕਿਰਪਾ
ਮੈਂ ਆਉਣ 'ਚ ਕੋਈ ਦਿੱਕਤ ਨਹੀਂ ਹੋਈ ਤੁਹਾਨੂੰ?
ਨਹੀਂ, ਬੜੀ ਵਧੀਆ ਜੀ, ਬਹੁਤ ਕਿਰਪਾ ਮਹਾਰਾਜ ਦੀ, ਬੜੇ ਵਧੀਆ ਦਰਸ਼ਨ ਦਿਦਾਰੇ ਹੋਣ ਡੇ ਆ। ਸਾਡੀ ਤੇ ਮੋਦੀ ਜੀ ਨੀ ਕਾਂਡੇ ਪਾਕਿਸਤਾਨ ਵਾਲੇ ਸਹੀ ਪੁੱਛੇ ਤੇ ਉਹ ਤੋਂ ਵੀ ਜ਼ਿਆਦਾ ਭਾਜੀ, ਪੈਰ ਪੈਰ ਤੇ ਨਾਕਾ, ਉੱਥੇ ਪੁਲਿਸ, ਉੱਥੇ ਪੁਲਿਸ ਹੈ।
ਇਦਾਂ ਹੀ ਵਾਕਿਆ ਉਹਨੀ ਉਹਨੀ ਸਿਕਿਉਰਿਟੀ ਉਹਦੇ ਨਹੀਂ ਲੱਗੀ ਹੋਣੀ ਜਿੰਨੀ ਸਾਡੇ ਨਾਲ। ਬਹੁਤ ਬਹੁਤ ਵਧੀਆ ਸੀ, ਮੈਂ ਨਾ ਬਹੁਤ ਮਜ਼ਾ ਆਇਆ।
ਮੈਨੂੰ ਤੇ ਅੱਜ ਫੀਲਿੰਗ ਹੀ ਬੜੀ ਵੱਡੀ ਹੋ ਗਈ ਵੀ ਮੈਂ ਕੋਈ ਮੇਰੇ ਹਿਸਾਬ ਨਾਲ ਮੰਤਰੀ ਸ਼ੰਤਰੀ ਹੀ ਜਾਪਦਾ।
ਇਹ ਸਟੇਸ਼ਨ ਲੱਗਦਾ ਵਾ ਹੈਂ, ਉਧਰ ਅਟਾਰੀ ਆਪਣੇ ਇਹ ਵਾਹਗਾ ਵਾ ਨਾ, ਵਾਹਗਾ ਸਟੇਸ਼ਨ ਹੈ ਹਨਾ।
ਵਾਹਗਾ ਬਾਰਡਰ, ਵਾਹਗਾ ਬਾਰਡਰ।
ਅੱਜ ਇਹਨਾਂ ਸਾਰਾ ਸਾਡੇ ਆਤੇ ਖਾਲੀ ਕਰ ਦਿੱਤਾ ਵਾ
ਹਾਂਜੀ ਹਾਂਜੀ। ਆਹ ਮਲਕੀਤ ਸਿੰਘ ਹੈ ਜੀ, ਸਰਦਾਰ ਬਲਬੀਰ ਸਿੰਘ ਪੰਨੂ ਦੇ ਬ੍ਰਦਰ, ਚਾਚਾ ਜੀ ਦੇ ਬੇਟੇ।
ਵਾਹਗੇ ਸਟੇਸ਼ਨ ਤੇ। ਚਾਚਾ ਜੀ ਦੇ ਬੇਟੇ ਆ।
ਹਾਂਜੀ ਹਾਂਜੀ।
ਕਾਊਂਟਰ ਇੱਥੋਂ ਲੈਣੀ ਆ ਟਿਕਟ ਤੇ ਟਿਕਟ ਲੈ ਕੇ ਅਸੀਂ ਇੱਥੋਂ ਜਾਵਾਂਗੇ ਪੰਜਾ ਸਾਹਿਬ। ਵਾਹਗੇ ਦੇ ਵਾਹਗੇ ਦਾ ਟਿਕਟ ਕਾਊਂਟਰ ਹੈ ਇਹ। ਲਓ ਛੱਡ ਦੋ ਟ੍ਰੇਨ ਤੇ। ਕਿੰਨੇ
ਇਹ ਬੜਾ ਸੈੱਟ ਜਿਹਾ ਆ, ਮੀਂਹ ਦਾ ਨਹੀਂ ਪਤਾ ਲੱਗਦਾ।
ਛੱਡ ਜਿਹਾ ਹੋਇਆ ਨਾ, ਮੀਂਹ ਦੇ ਵਿੱਚ ਉਦਾਂ ਹੀ ਖਲੋਤੇ ਨੇ, ਪਰ ਡਿਊਟੀ ਆ ਇਹਨਾਂ ਦੀ,
ਡਿਊਟੀ ਤਾਂ ਡਿਊਟੀ ਭਾਈ।
ਡਿਊਟੀ ਤਾਂ ਦੇਣੀ ਪੈਣੀ ਆ, ਇਹਨਾਂ ਨੂੰ ਪਤਾ ਵਾ ਵੀ। ਆ ਇੰਜਣ ਕਿਹੜਾ ਵਾ
ਇੰਜਨ ਜੌਂਡੀਅਰ ਦਾ।
ਜੋ ਬਣਾਏ ਗਏ।
ਹਾਂ ਹੈ,
ਮੈਂ ਸਾਰੇ ਦੇ ਦੂੰਗਾ ਇਹਨੂੰ ਨੋਟ ਕਰਕੇ ਬਣਾਈ ਜਾ ਸਾਰੇ।
ਕੋਈ ਨਹੀਂ ਬਣਾਈ ਇਹਨੇ। ਗੱਲਾਂ ਨਹੀਂ ਮੁੱਕਣੀਆਂ।
ਅਜੇ ਥੱਕੇ, ਥਕਾਵਟ ਜ਼ਿਆਦਾ ਹੋਈ ਨਾ ਅਜੇ।
ਆਹ ਇਹ ਪਿੰਡ ਵੀ ਨਹੀਂ ਲੰਘੇ।
ਇਹਦੇ ਤੇ ਆਪਣੇ ਪਿੰਡ ਤੁਰੇ ਫਿਰਨਾ ਹੈ।
ਲੱਗਾ
ਇਹ ਤਾਂ ਟ੍ਰੇਨ ਸਪੈਸ਼ਲ ਚੱਲੀ ਉਦੋਂ ਦੀ, ਅੱਜ ਨਹੀਂ ਕਿਤੇ।
ਹਾਂ
ਇਹ ਤਾਂ ਟ੍ਰੇਨ ਚੱਲੀ ਨਹੀਂ ਅੱਜ।
ਵਾਕਿਆ ਹਾਂ ਇਹ ਦੁਕਾਨ
ਹਾਂ ਹਾਂ
ਹੁਣ ਆਈ ਪੂਰੀ ਫੋਟੋ ਹੈ ਨਾ।
ਹਾਂ।
ਇਹ ਨਹਿਰ ਲਾਹੌਰ ਵਾਲੀ ਨਹੀਂ
ਇਹ ਇਹ ਨਵੀਂ ਬਣ- ਪੁਰਾਣੀ ਪੁਰਾਣੀ ਹੈ।
ਇਹ, ਮੈਨੂੰ ਇਹੋ ਹੀ ਲੱਗਦੀ ਆ ਆਪਣੇ ਵਾਲੀ ਆ ਕਿਤੇ ਆਉਂਦੀ ਆ।
ਉਹ ਨਹੀਂ ਨਾ, ਪਰ ਹੈ ਪੁਰਾਣੀ ਹੈ, ਕਿਉਂਕਿ ਉਹ ਉਹ- ਉਹਦੇ ਨਾਲ ਦੇ ਗੇਟ ਸਾਡੇ ਬਣੇ ਆ, ਉਹਦੇ ਨਾਲ ਗੇਟ ਉੱਥੇ ਆ।
ਆਹ ਆਈ ਆਈ ਹਾਂ ਹਾਂ ਠੀਕ ਹੈ ਠੀਕ ਹੈ,
ਇਹ ਪਲੱਬ ਪਾਲੀਆਂ ਜਿਹੜਾ ਰੱਖਿਆ ਉਹ ਹੀ ਬੰਦਾ
ਉਹੀ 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 ਹੈ,
ਉਹ ਨਹੀਂ ਹੁੰਦਾ
ਉੱਥੋਂ ਹੈਗਾ ਵਾ।
ਹੈ।
ਦੁਕਾਨਾਂ ਦੁਕਾਨਾਂ ਵਧੀਆ ਬਣਾਈਆਂ ਹੈ।
ਦੁਨੀਆ ਸੀਸਾਂ ਪਾ ਕੇ
ਵੇ ਬੱਚੇ, ਵੇ ਬੱਚੇ ਖਲੋਤੇ, ਬੱਚੇ ਬੱਚੇ ਬੜੇ ਆ ਤੇ ਉਹ ਵੇਖ ਤਾਂ ਉਹਦੇ ਕਬੂਤਰ ਅੱਗੇ ਉਹ
ਬਸ ਇਹਦੇ ਬੱਚੇ ਬੜੇ ਹਨ। ਆਈ ਜਿੱਤ ਜਾਣਾ, ਵੋਟ ਸਾਡੀ ਵੱਧ ਹੁੰਦੀ ਜੀ।
ਵੇ ਬੱਚੇ ਵੇ ਹੈ ਹੈ ਆਹ ਸਾਰੇ ਬੱਚੇ ਸਾਡੇ ਸਵਾਗਤ ਵਾਸਤੇ ਖਲੋਤੇ ਆ, ਹੱਸ ਕੇ ਕਰਨ ਦੇ ਆ। ਇਹਨਾਂ ਨੂੰ ਪਤਾ ਸੀ ਵੀ ਅੱਜ ਇਹਨਾਂ ਆਉਣਾ ਵਾ।
ਆਉਣਾ
ਨਾਲ ਭੱਜ ਭੱਜ ਕੇ ਜਾਣ ਡੇ ਆ, ਵੇ ਦੌੜ ਦੌੜ ਕੇ ਜਾਣ ਡੇ ਆ।
ਨਹੀਂ, ਮੈਂ ਤਾਂ ਨਿਆਣੇ ਨਿੱਕੇ ਨਿੱਕੇ ਸਭ ਦੁਨੀਆ ਇਹਨਾਂ ਤੇ ਮੇਲਾ ਵੀ ਲੱਗਾ ਦਾ ਉਹਨਾਂ ਦੇ ਮੁਲਕ ਦਾ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਹੈਗਾ
ਭੈਣ ਜੋ ਸਾਡੇ ਤੇ ਮਰ ਗਏ, ਇਹਨੂੰ ਲੈ ਲਿਆ, ਹੈਂ।
ਇਹਨੂੰ ਲੈ ਲਿਆ, ਇਹਨੂੰ ਲੈ ਲਿਆ
ਇੱਕੋ ਤਰ੍ਹਾਂ ਦੇ ਗਵਰਨਮੈਂਟ ਨੂੰ ਇੱਕੋ ਬਣਾਉਣਾ ਚਾਹੀਦਾ ਬਸ।
ਵੇ ਕਬੂਤਰ ਵੇ ਤਗੜੇ ਜਾਲ ਬਣਾ ਵੜ ਗਈ ਨਾ ਛੱਪੜ 'ਚ ਵੜੀ ਆ। ਬਹੁਤ ਬਹੁਤ ਜ਼ਿਆਦਾ। ਉਹ ਠੀਕ ਠਾਕ ਜੋ ਹੋ ਗਿਆ।
ਹਾਂਜੀ ਬਿੱਲੇ ਵੀਰ ਜੀ, ਕਿੱਦਾਂ ਦਾ ਫੀਲ ਹੋ ਰਿਹਾ ਜੀ?
ਪਹਾੜਾਂ ਤੇ ਚੜੀ ਜਾਂਦੇ ਆ, ਨੈਣਾ ਦੇਵੀ ਲੱਗਣ ਡਈ ਆ ਵੀ ਲੱਗਣ ਨੈਣਾ ਦੇਵੀ ਚੱਲੇ ਆ। ਹਿਮਾਚਲ ਹਿਮਾਚਲ ਦੇ ਏਰੀਆ ਵਰਗਾ ਵਾ ਸਾਰਾ ਏਰੀਆ ਹੈ।
ਨਹੀਂ ਵਧੀਆ, ਹਾਂ ਨਹੀਂ ਬਹੁਤ ਵਧੀਆ, ਬੜਾ ਵਧੀਆ।
ਪੰਜਾ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਆ ਦਰਸ਼ਨ ਕਰਨ ਵਾਸਤੇ। ਬਿਲਕੁਲ ਹਿਮਾਚਲ ਦੇ ਸੇਮ ਹੀ ਆ ਸਾਰੇ ਪਹਾੜ
ਦੋਵੇਂ ਬੰਨੇ ਇਹੋ ਕੁਝ ਆ ਜੀ। ਬੜੀ ਵਧੀਆ, ਖੂਬਸੂਰਤ ਪਹਾੜ ਆ ਹੈ, ਬੜੀ ਹਰਿਆਲੀ ਬਹੁਤ ਆ।
ਹੈ। ਬਹੁਤ ਵਧੀਆ, ਬਹੁਤ ਵਧੀਆ ਲੱਗਣ ਡਿਆ।
ਹੁਣ ਆਪਾਂ ਸਟੈਪ ਬਾਈ ਸਟੈਪ ਤਾਂ ਨੂੰ ਜਾਈ ਜਾ ਰਹੇ ਹਾਂ, ਤਾਂ ਨੂੰ ਜਾ ਰਹੇ ਹਾਂ।
ਪੰਜਾ ਸਾਹਿਬ ਰਾਤ ਨੌ ਸਾਢੇ ਨੌ ਵਜੇ ਦੇ ਕਰੀਬ ਪਹੁੰਚ ਜਾਣਾ। ਮੈਂ ਸਾਹਿਬ ਇੱਥੇ ਕਰਦਾ ਪਹਾੜੀ ਏਰੀਆ।
ਸੌ ਕੁ ਕਿਲੋਮੀਟਰ ਠਾਹ ਨੂੰ ਆ ਸੂਬੇ ਠਾਹ ਨੂੰ।
ਪੰਜਾ ਸਾਹਿਬ ਸੰਗਤ ਪਹੁੰਚ ਗਈ ਆ। ਬੱਸ 'ਚ ਬਹਿ ਕੇ ਚਲੇ ਗੁਰਦੁਆਰਾ ਸਾਹਿਬ ਨੂੰ ਜੀ।
ਹਾਂ, ਫੋਟੋ ਸੈਸ਼ਨ ਸਾਡਾ ਲਾਜ਼ਮੀ ਰਹਿੰਦਾ।
ਬਸ ਐ ਪੂਰੀ ਸ਼ਿੰਗਾਰ ਕੇ ਰੱਖਦੇ ਆ।
ਚਲਾ ਕਸਮ ਅੱਗੇ ਕਰ।
ਇਹਦੀ ਲੈ ਇਹਦੀ ਲੈ ਰਜਾਈ ਇਹਦੀ।
ਮੈਨੂੰ ਇਹ ਉਹ ਸ਼ੱਕ ਲੱਗਣ ਡਿਆ ਵੀ ਇਹਦੀ ਲੱਗਦੀ ਆ। ਕਹਿੰਦੇ ਟੈਂਟ ਤੇ ਬੜਾ ਤਗੜਾ ਇਹਨਾਂ ਲਾਇਆ, ਪਰ ਕੋਈ ਇੰਤਜ਼ਾਮ ਐਡਾ ਖਾਸ ਲੱਗਾ ਨਹੀਂ, ਸੰਗਤ ਜ਼ਿਆਦਾ ਜਾਂ ਆਏ ਸੰਗਤ ਆਉਣੀ ਆ ਤੇ ਫਿਰ ਕੋਈ ਆਪਣਾ ਵਿਚਾਰ ਪੇਸ਼ ਕਰੋ ਥੋੜੇ ਬਹੁਤੇ।
ਸੰਗਤ ਜ਼ਿਆਦਾ, ਸੰਗਤ ਜ਼ਿਆਦਾ। ਆਏ ਅੰਕਲ ਜੀ, ਸੰਗਤ ਹੋਰ ਆਉਣੀ ਪਿੱਛੋਂ। ਵਿਚਾਰ ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਆਪਾਂ ਇਸ ਵਕਤ, ਹਾਂਜੀ ਹਾਂਜੀ, ਕੀ ਹਾਲ ਬਿੱਲਾ ਜੀ?
ਬਹੁਤ ਵਧੀਆ। ਮੈਂ ਤਾਂ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਪਹੁੰਚੇ ਆ ਤੇ ਇੰਤਜ਼ਾਮ ਬਾਰੇ ਤੁਸੀਂ ਕੀ ਕਹੋਗੇ ਇਸ ਵੇਲੇ?
ਹਾਂਜੀ, ਇੰਤਜ਼ਾਮ ਮੈਂ ਕੁਛ ਠੀਕ ਠਾਕ ਜਿਹਾ ਕਹਿ ਸਕਦਾ ਵੀ ਮਤਲਬ ਕੋਈ ਏਡਾ ਵਧੀਆ ਵੀ ਨਹੀਂ ਆ ਤੇ ਠੀਕ ਆ। ਇਹ ਆ ਵੀ ਟੈਂਟ ਲੱਗਾ ਆ, ਹੈ ਸ਼ੋਸ਼ਕ ਆ ਪੂਰਾ, ਪਰ ਜੇ ਮੀਂਹ ਪੈ ਗਿਆ ਤੇ ਰਾਤ ਨੂੰ ਔਖਾ ਹੋ ਜਾਣਾ ਕੰਮ।
ਹੂੰ ਹੂੰ ਰਾਤ ਨੂੰ ਔਖਾ ਹੋ ਜਾਂਦਾ ਇੱਥੇ।
ਦਿਨੇ ਆਂਦੇ ਮੀਂਹ ਪਿਆ ਸੀ ਤੇ ਗੱਦੇ ਗੁੱਦੇ ਗਿੱਲੇ ਹੋ ਗਏ ਸੀ।
ਹਾਂ
ਅਰੇਂਜਮੈਂਟ ਪੂਰਾ ਤਕੜਾ ਸੀ, ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਆ ਅਰੇਂਜਮੈਂਟ ਦੀ। ਬਾਕੀ ਠੀਕ ਆ, ਸੰਗਤ ਦੇ ਨਾਲ ਆ, ਅਸੀਂ ਇਕੱਲੇ ਕੀ ਆਖ ਸਕਦੇ ਆ।
ਬਿਲਕੁਲ। ਆ ਚੱਲ ਫਿਰ ਵੀ ਬਹਿਣ ਨੂੰ ਜਗ੍ਹਾ ਮਿਲ ਗਈ, ਇੰਨੀ ਬੜੀ ਹੈ।
ਹਾਂਜੀ ਹਾਂਜੀ, ਸੰਗਤ ਦੇ ਨਾਲ ਆ ਬਿਲਕੁਲ।
ਸੰਗਤ ਸੰਗਤ ਹੈ ਵੀ ਜ਼ਿਆਦਾ ਵਾ ਸੁੱਖ ਨਾਲ।
ਹਾਂਜੀ ਹਾਂਜੀ, ਸੰਗਤ ਅਜੇ ਆਖਣ ਡੇ ਆ ਕਿ ਦੋ ਟ੍ਰੇਨਾਂ ਅਜੇ ਹੋਰ ਆਉਣੀਆਂ ਮਗਰ, ਅਠਾਈ ਸੌ ਜੀ ਆਖਣ ਡੇ ਆ।
ਹੂੰ ਕਿੰਨੇ ਪੱਚੀ ਸੌ ਜੀ ਹੋਰ ਆਉਣਾ ਵਾ।
ਹਾਂਜੀ, ਅਜੇ ਦੋ ਟ੍ਰੇਨਾਂ ਹੋਰ ਆਉਣੀਆਂ ਤੇ ਸੰਗਤ ਕਾਫੀ ਆ ਤੇ ਅਰੇਂਜਮੈਂਟ ਥੋੜਾ ਆ।
ਹੂੰ ਅਰੇਂਜਮੈਂਟ ਥੋੜਾ ਵਾ, ਹਾਂ ਉਸ ਹਿਸਾਬ ਨਾਲ ਵੀ ਖਾਣ ਪੀਣ।
ਹਾਂਜੀ ਹਾਂਜੀ, ਚਲੋ ਬਾਕੀ ਆਪਾਂ ਨੀਂਦ ਪੂਰੀ ਕਰਨ ਦੇ ਆਏ ਨਹੀਂ ਆ, ਸੰਗਤ ਦੇ ਦਰਸ਼ਨ ਵੇਲੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਹੀ ਆਏ ਆ।
ਚਲੋ ਇਹ ਵੀ ਗੱਲ ਤੁਹਾਡੀ ਸਹੀ ਆ।
ਹਾਂਜੀ
ਦੂਜੀ ਗੱਲ ਇਹ ਆ ਵੀ ਬਾਹਰ ਵੀ ਆਪਣਾ ਡਏ ਸੀ ਪ੍ਰਸ਼ਾਦੇ ਪਾਣੀ ਦਾ, ਉੱਥੇ ਵੀ ਸੰਗਤ ਬੜੀ ਆ, ਪ੍ਰਸ਼ਾਦੇ ਪਾਣੀ ਵਾਸਤੇ ਵੀ ਥੋੜੀ ਜਿਹੀ ਤੰਗੀ ਆ।
ਹਾਂਜੀ ਹਾਂਜੀ, ਬਹੁਤ ਮਤਲਬ ਇਹ ਬਿਲੇ ਵੀਰ ਜੀ ਮਤਲਬ ਨਾ ਚਲੋ ਬਾਕੀ ਥੋੜੀ ਥੋੜੀ ਸੰਗਤ ਆਉਂਦੀ ਰਹੇ ਗੱਲ ਵੱਖਰੀ ਹੈ, ਜਦੋਂ ਇਕੱਠੀ ਇੱਕਦਮ ਸੰਗਤ ਆਉਂਦੀ ਫਿਰ ਰਸ਼ ਜ਼ਿਆਦਾ ਪੈ ਜਾਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਚਲੋ ਕੋਈ ਗੱਲ ਨਹੀਂ, ਦਸ ਵੀਹ ਮਿੰਟ ਖਲੋ ਕੇ ਕੋਈ ਨਹੀਂ।
ਹਾਂ ਮੇਰੇ ਖਿਆਲ ਨਾਲ ਟ੍ਰੇਨ ਦੀ ਬਜਾਏ ਬੱਸ ਦਾ ਸਫ਼ਰ ਜਿਹੜਾ ਉਹ ਵਧੀਆ ਵਾ। ਆਹ ਵੇਖੋ, ਆ ਜਾਓ ਆ ਜਾਓ।
ਹਾਂਜੀ ਹਾਂਜੀ, ਬੱਸਾਂ ਤੇ ਬਹੁਤ
ਨਹੀਂ ਹੁਣ ਖਾਲੀ ਹੋ ਗਿਆ ਕੰਮ।
ਇਹ ਚਾਰਜ ਕਿੱਥੋਂ ਹੋਊਗਾ ਜੀ? ਹੋਊ ਬਾਈ ਹੈਗੇ
ਉਹ ਬਾਰ ਬਾਰ ਹੈ ਵਾ ਚਾਰਜਰ ਉੱਥੇ।
ਹੈਗੇ ਨੇ ਦੁਕਾਨਾਂ
ਹਾਂਜੀ, ਨਹੀਂ ਦੁਕਾਨਾਂ ਨਹੀਂ, ਇਹਦੇ ਅੰਦਰ ਹੀ ਲੱਗੇ ਆ।
ਲੱਗੇ ਨੇ ਪਲੱਗ?
ਹਾਂਜੀ ਹਾਂਜੀ ਹੈਗੇ ਨੇ।
ਕਿੱਥੇ ਜੇ ਜੀ?
ਅਜੇ ਤਾਂ ਜਿਹੜੀ ਸਾਈਡ ਤੇ ਬਾਥਰੂਮ ਹੈ ਨਾ, ਉਹ ਤਾਂ ਉੱਪਰ ਜਾਈਏ ਤਾਂ ਉੱਪਰਲੇ ਬੰਨੇ ਲੱਗੇ ਨੇ।
ਹਾਂ ਹਾਂ, ਅੱਛਾ ਅੱਛਾ, ਆਪਾਂ ਉਹ ਕਰ ਲਈਏ ਜੀ ਕੰਮ ਨਾਲੇ ਹਨਾ।
ਹਾਂਜੀ
ਬਾਬਾ ਬੰਤਾ ਸਿੰਘ ਮੁੰਡਾ ਪਿੰਡ ਵਾਲੇ।
ਹਾਂਜੀ ਹਾਂਜੀ।
ਹਾਲ ਵੀ ਚੰਗਾ ਖੁੱਲ੍ਹਾ ਹੈ ਨਾ, ਬੜੀ ਦੂ- ਬੜੀ ਦੂਰ ਤੱਕ ਸੰਗਤ ਬੈਠੀ ਹੈ।
ਤੇ ਸਿੱਖ ਧਰਮ ਜਿਵੇਂ ਪੰਜਾਬ ਜਿਹਾ ਹਰਿਆਣੇ ਦੇ ਵਿੱਚ ਤੇ ਹਰਿਆਣਵੀ ਦੂਜੇ ਨੇ, ਉਹ ਸਾਰੇ ਸਿੱਖ ਧਰਮ ਨੂੰ ਥੋੜ੍ਹਾ ਮੰਨਦੇ ਨੇ।
ਹਾਂਜੀ ਹਾਂਜੀ ਹਾਂਜੀ
ਇੱਥੇ ਬਾਦਲ ਦਾ ਚੱਲਦਾ ਸੀ।
ਆਪਾਂ ਕਦੇ ਬਿਜੀ ਰਹਿਣਾ।
ਬਿਲਕੁਲ।
ਮੈਂ ਫੋਟੋਆਂ ਖਿੱਚਣ ਦੇ, ਮੈਂ ਕਿਹਾ ਤਾਂ ਨਹਾਤੇ ਵੀ ਨਹੀਂ ਤੇ ਆਪਣੀਆਂ ਖਿੱਚੋ।
ਨਹੀਂ ਨਹੀਂ
ਤੇ ਤੇ ਕਿਹੜਾ
ਹਾਂ, ਤਿਆਰ
ਨਹੀਂ ਨਹੀਂ।
ਨਹਾਤੇ ਆ।
ਤਿਆਰ ਬਰ ਤਿਆਰ ਹੋ ਗਏ ਤੜਕੇ।
ਗੁਰਤੇਜ ਸਿੰਘ ਜੀ, ਕਿੱਦਾਂ ਹੁਣ ਸਵੇਰੇ ਕਿੱਦਾਂ ਦਾ ਫੀਲ ਹੋ ਰਿਹਾ ਇਸ ਟਾਈਮ ਤੇ ਤੁਹਾਨੂੰ? ਇਸ਼ਨਾਨ ਪਾਣੀ ਤੁਸੀਂ ਕਰ ਆਏ ਜੋ?
ਬਹੁਤ ਆਨੰਦ ਜੀ, ਬਹੁਤ ਵਧੀਆ, ਬਹੁਤ ਸੋਹਣਾ ਫੀਲ ਹੋ ਰਿਹਾ।
ਵਧੀਆ ਵਾ?
ਹੁਣ ਆਪਾਂ ਨੂੰ ਐਕਸਾਈਟਮੈਂਟ ਵੀ, ਅੱਜ ਮੱਥਾ ਟੇਕਣਾ ਬਾਬੇ ਦੇ ਘਰੇ, ਵਿਸਾਖੀ ਮਨਾਉਣੀ ਆ, ਦੇਖਣੀ ਆ। ਇਸ ਤੋਂ ਬਾਅਦ ਆਪਾਂ ਵਲੀ ਕੰਧਾਰੀ ਦੀ ਵੀ ਅੱਜ ਹੀ ਜਾਣਾ।
ਹਾਂਜੀ ਹਾਂਜੀ।
ਹਾਂ, ਤੇ ਅੱਜ ਸਾਰਾ ਦਿਨ ਬਿਜ਼ੀ ਆਪਣਾ।
ਵਿਸਾਖ ਵਿਸਾਖੀ ਦਾ ਦਿਨ ਜਿਹੜਾ ਹੈ ਨਾ,
ਬਾਕੀ ਇੰਤਜ਼ਾਮ ਕਿੱਦਾਂ ਦਾ ਲੱਗਾ ਇੱਥੋਂ ਦਾ?
ਹਾਂ, ਇੰਤਜ਼ਾਮ ਰਾਤ ਤੇ ਆਣ ਕੇ ਤਾਂ ਇੱਕਦਮ ਨਿਰਾਸ਼ਾ ਜੀ ਹੋਈ, ਆਣ ਕੇ ਇੱਕਦਮ ਲੱਗਾ
ਸਾਰਿਆਂ ਨੂੰ ਮੁਬਾਰਕ ਹੋਵੇ।
ਹਾਂ, ਉਹ ਉਸ ਟਾਈਮ ਤੇ ਲੱਗ ਰਿਹਾ ਸੀ ਵੀ ਜਿੱਦਾਂ ਵੀ ਹਾਂ ਕਿੱਥੇ ਸੌਣਾ, ਕੀ ਕਰਨਾ ਵਾ, ਫਸ ਗਏ ਹਾਂ।
ਵੀ ਵੀ ਪਤਾ ਨਹੀਂ <laughs> ਵੀ ਉਹ ਤਾਂ ਮਾੜੀ ਹੋਈ ਹੋਈ ਹੈ, ਵੀ ਕਿੱਥੇ ਫਸ ਗਿਆ ਹੈ। ਤੇ ਪਰ ਮੁੜ ਕੇ ਹੋ ਜਾਂਦਾ, ਹੋ ਜਾਂਦਾ ਮੁੜ ਕੇ।
ਪਰ ਇਹ ਆ ਵੀ ਬਾਅਦ ਵਿੱਚ ਸਾਨੂੰ ਮਿਲ ਗਈ, ਬਿਸਤਰੇ ਮਿਲ ਗਿਆ ਵਾ।
ਹੁਣ ਜਿਵੇਂ ਅੱਜ ਆਪਾਂ ਈਜ਼ੀ ਹੋ ਗਏ, ਆਪਾਂ ਨੂੰ ਲੱਗਾ ਵੀ ਆਪਾਂ ਨੂੰ ਪਤਾ, ਮਤਲਬ ਆਪਣੇ ਮਨ 'ਚ ਹੀ ਗੱਲ ਹੋ ਗਈ ਆ ਵੀ ਅੱਜ ਵੀ ਇੱਥੇ ਹੀ ਰਹਿਣਾ ਆਪਾਂ।
ਹਾਂਜੀ ਵੀਰ ਜੀ, ਹਾਂਜੀ।
ਤੇ ਵਧੀਆ, ਕੋਈ ਨਹੀਂ, ਹੋ ਜਾਣਾ ਕੰਮ ਵਧੀਆ, ਸੈੱਟ ਆ ਸਾਰਾ।
ਹੂੰ।
ਹਾਂ, ਹੁੰਦਾ ਹੀ ਹੈ ਸਾਰਾ, ਐਡਜਸਟਮੈਂਟ ਕਰਨੀ ਚਾਹੀਦੀ ਹੈ ਸਾਨੂੰ, ਹਨਾ, ਜਿਹੋ ਜਿਹੇ ਹਾਲਾਤਾਂ 'ਚ ਜ਼ਰੂਰੀ ਹੈ ਫਿਰ।
ਚਲੋ ਹੁਣ ਇਸ਼ਨਾਨ ਪਾਣੀ ਤੋਂ ਬਾਅਦ ਬਿਲਕੁਲ ਬਿਲਕੁਲ। ਇਸ ਤੋਂ ਬਾਅਦ ਬੀਜੀ ਹੁਣੀ ਦੱਸਣ ਡੇ ਸੀ ਵੀ ਇੱਥੋਂ ਆਪਾਂ ਜਾਣਾ ਵਾ ਨਨਕਾਣਾ ਸਾਹਿਬ, ਤੇ ਨਨਕਾਣਾ ਸਾਹਿਬ ਵੀ ਉੱਥੇ ਦੋ ਜਾਂ ਤਿੰਨ ਦਿਨ ਸਾਨੂੰ ਲੱਗ ਜਾਣੇ ਹਨਾ, ਵਧੀਆ ਦਰਸ਼ਨ ਹੋ ਜਾਣੇ ਆ ਮਹਾਰਾਜ, ਬਹੁਤ ਵਧੀਆ।
ਹੂੰ ਹੂੰ ਹਾਂ, ਦੋ ਦਿਨ ਦੋ ਰਾਤ ਲੱਗਣੇ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਨਨਕਾਣਾ ਸਾਹਿਬ ਤੋਂ ਬਾਅਦ ਸੱਚਾ ਸੌਦਾ, ਸੱਚਾ ਸੌਦਾ, ਫਿਰ ਕਰਤਾਰਪੁਰ ਸਾਹਿਬ।
ਹਾਂਜੀ।
ਨਨਕਾਣੇ ਜਾਵਾਂਗੇ।
ਤੁਸੀਂ ਵੀ ਜੀ ਮਾੜਾ ਜਿਹਾ ਦੱਸਿਓ ਕਿੱਥੇ ਕਿੱਥੇ ਜਾਣਾ ਵਾ?
ਹੂੰ
ਮੈਂ ਇਸ ਤੋਂ ਬਾਅਦ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤੋਂ ਬਾਅਦ?
ਹਾਂਜੀ ਹਾਂਜੀ, ਇੱਥੋਂ ਜਾਵਾਂਗੇ ਅਸੀਂ ਨਨਕਾਣਾ ਸਾਹਿਬ।
ਹਾਂਜੀ।
ਨਨਕਾਣਾ ਸਾਹਿਬ ਤੋਂ ਬਾਅਦ ਫਿਰ ਦੂਸਰੇ ਦਿਨ ਜਾਵਾਂਗੇ ਸੱਚੇ ਸੌਦੇ।
ਠੀਕ
ਸੱਚੇ ਸੌਦੇ ਤੋਂ ਬਾਅਦ ਫਿਰ ਲਾਹੌਰ ਜਾਵਾਂਗੇ।
ਠੀਕ ਹੈ।
ਹਾਂਜੀ ਹਾਂਜੀ, ਲਾਹੌਰ। ਤੁਹਾਨੂੰ ਵਧੀਆ ਲੱਗਾ ਵੈਸੇ?
ਬਹੁਤ ਵਧੀਆ ਮੈਡਮ, ਬਹੁਤ ਵਧੀਆ ਲੱਗਣ ਡਿਆ ਸਾਨੂੰ।
ਠੀਕ।
ਤੁਸੀਂ ਤਾਂ ਅੱਗੇ ਵੀ ਆਏ ਜੋ ਹਨਾ, ਪਹਿਲਾਂ ਵੀ ਕਾਫੀ ਵਾਰੀ ਹੋ ਗਿਆ।
ਹਾਂਜੀ ਹਾਂਜੀ, ਮੈਂ ਤੇ ਅੱਗੇ ਵੀ ਆਈ ਹਾਂ ਨਾ।
ਠੀਕ ਹੈ
ਵੈਸੇ ਪਹਿਲੀ ਦਫਾ ਜਿਹੜੇ ਸਾਨੂੰ ਕਮਰਾ ਨਹੀਂ ਮਿਲਿਆ, ਨਹੀਂ ਤੇ ਕਮਰੇ ਸਾਨੂੰ
ਠੀਕ ਹੈ।
ਇੱਧਰ ਇੱਧਰ ਕਰਿਓ।
ਹਰ ਵਾਰੀ ਮਿਲਦੇ ਮਿਲਦੇ ਆ।
ਹਾਂ, ਅੱਛਾ, ਇਹ ਸਾਡੇ ਆਂਟੀ ਜੀ ਕਿੰਨੀ ਚੌਦਾਂ ਵਾਰ ਆ ਚੁੱਕੇ ਨੇ ਇੱਥੇ, ਔਰ ਇਹਨਾਂ ਦਾ ਹੀ ਰਿਕਾਰਡ ਤੋੜਤਾ ਇੱਕ ਉਹ ਵਾਲੇ ਆਂਟੀ ਜਿਹੜੇ ਬੈਠੇ ਨੇ, ਉਹ ਬੱਤੀ ਵਾਰ ਆ ਚੁੱਕੇ ਨੇ ਝਬਾਲ ਤੋਂ।
ਬੱਤੀ ਵਾਰ ਆ ਗਏ।
ਵਾਹਿਗੁਰੂ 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 ਵਾਹਿਗੁਰੂ।
ਉਹ ਉਹਨਾਂ ਨਾਲ ਕਰੋ ਮੁਲਾਕਾਤ ਹੈ।
ਇਹ ਜਿਹੜੇ ਪਰਲੀ ਸਾਈਡ ਤੇ ਬੈਠੇ ਨੇ।
ਉਹ ਪਰਲੇ ਪਾਸੇ ਜਿਹੜੇ ਬੈਠੇ ਨੇ, ਐਂ ਵੇਖ, ਉਹ ਬੱਤੀ ਵਾਰ ਆ ਗਏ ਨੇ ਝਬਾਲ ਤੋਂ।
ਠੀਕ ਠੀਕ।